Punjab ਦੇ ਵਿੱਚ ਹੁਣ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨਾ ਔਖਾ ਹੋ ਗਿਆ। ਮੁਲਾਜ਼ਮ ਯੂਨੀਅਨਾਂ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਹੁਣ ਸਰਕਾਰੀ ਬੱਸ ਭਾਵੇਂ ਰੋਡਵੇਜ਼ ਹੋਵੇ, Punbus ਹੋਵੇ, ਪੀਆਰਟੀਸੀ ਹੋਵੇ, ਉਹਨਾਂ ਦੇ ਵਿੱਚ ਜਿੰਨੀਆਂ ਸੀਟਾਂ ਹੋਣਗੀਆਂ ਓਨੀਆਂ ਹੀ ਸਵਾਰੀਆਂ ਬੈਠਣਗੀਆਂ। ਯਾਨੀ ਕਿ ਜੇਕਰ ਬੱਸ ਦੇ ਵਿੱਚ 50 ਜਾਂ 52 ਬੰਦਿਆਂ ਦੀ ਸੀਟ ਹੈ ਤਾਂ 50 ਜਾਂ 52 ਸਵਾਰੀਆਂ ਹੀ ਹੁਣ ਬੱਸ ਦੇ ਵਿੱਚ ਬੈਠਣਗੀਆਂ। ਤਾਂ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਲਗਾਤਾਰ ਡਰਾਈਵਰ ਵਿਰੋਧ ਜਤਾ ਰਹੇ ਨੇ। ਬੇਸ਼ੱਕ ਸਰਕਾਰ ਵੱਲੋਂ ਇਸ ਕਾਨੂੰਨ ਨੂੰ ਅਜੇ ਤੱਕ ਨਾ ਲਾਗੂ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਪਰ ਇਸ ਨੂੰ ਲੈ ਕੇ ਹੁਣ ਪੀਆਰਟੀਸੀ ਅਤੇ Punbus ਦੇ ਬੱਸ ਡਰਾਈਵਰਾਂ ਦੇ ਵੱਲੋਂ ਇੱਕ ਨਵੇਂ ਤਰੀਕੇ ਦੇ ਨਾਲ ਵਿਰੋਧ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ 52 ਸੀਟਰ ਬੱਸ ਦੇ ਵਿੱਚ ਸਿਰਫ 52 ਸਵਾਰੀਆਂ ਚੜਾਉਣ ਦਾ ਫੈਸਲਾ ਲਿਆ। ਉਹਨਾਂ ਦਾ ਕਹਿਣਾ ਹੈ ਕਿ ਉੱਚ ਅਧਿਕਾਰੀ ਅਤੇ ਉਹਨਾਂ ਦਾ ਮਹਿਕਮਾ ਚਾਹੁੰਦਾ ਹੈ ਕਿ ਉਹ ਜ਼ਿਆਦਾ ਸਵਾਰੀਆਂ ਚੜ੍ਹਾ ਕੇ ਵੱਧ ਕਮਾਈ ਕਰਨ, ਪਰ ਜਦੋਂ ਕੋਈ ਕਰਮਚਾਰੀਆਂ ਦੇ ਹਿੱਤ ਦੀ ਗੱਲ ਹੁੰਦੀ ਹੈ ਤਾਂ ਕਾਨੂੰਨ ਦੀ ਪਾਲਣਾ ਦੀ ਗੱਲ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ 52 ਸੀਟਾਂ ਵਾਲੀ ਬੱਸ ਦੇ ਵਿੱਚ 52 ਸਵਾਰੀਆਂ ਚੜਾਉਣ ਦਾ ਹੀ ਕਾਨੂੰਨ ਹੈ, ਇਸ ਨੂੰ ਲੈ ਕੇ ਉਹ ਇਸ ਦੀ ਪਾਲਣਾ ਕਰਨਗੇ ਅਤੇ ਇਸ ਨੂੰ ਉਹ ਵਿਰੋਧ ਵਜੋਂ ਵੀ ਮਨਾ ਰਹੇ ਨੇ। ਉਹਨਾਂ ਕਿਹਾ ਕਿ ਜ਼ਿਆਦਾ ਸਵਾਰੀਆਂ ਹੋਣ ਦੇ ਚੱਲਦਿਆਂ ਕਈ ਵਾਰ ਟਿਕਟ ਕੱਟਣੀ ਰਹਿ ਜਾਂਦੀ ਹੈ ਤੇ ਕੰਡਕਟਰ ਉੱਪਰ ਚੋਰੀ ਦਾ ਇਲਜ਼ਾਮ ਲਗਾਇਆ ਜਾਂਦਾ ਹੈ। ਉਹਨਾਂ ਇਹ ਵੀ ਕਿਹਾ ਕਿ ਹੁਣ ਉਹ ਕਾਨੂੰਨ ਦੀ ਪਾਲਣਾ ਕਰਨਗੇ ਤੇ ਇੱਕ ਅਲੱਗ ਤਰੀਕੇ ਦੇ ਨਾਲ ਵਿਰੋਧ ਵੀ ਜਤਾਉਣਗੇ। ਬੱਸ ਦੇ ਵਿੱਚ ਸਿਰਫ 52 ਸਵਾਰੀਆਂ ਅਸੀਂ ਬਿਠਾਵਾਂਗੇ, ਵਾਧੂ ਸਵਾਰੀ ਨਹੀਂ ਚੜਾਈ ਜਾਏਗੀ, ਇਹ ਸਾਫ਼ ਤੌਰ ਤੇ ਕਹਿ ਦਿੱਤਾ ਗਿਆ। ਹੁਣ ਸਰਕਾਰੀ ਬੱਸਾਂ ਦੇ ਵਿੱਚ ਰੋਡਵੇਜ਼, ਪੀਆਰਟੀਸੀ, Punbus, ਇਹਨਾਂ ਸਾਰੀਆਂ ਸਰਕਾਰੀ ਬੱਸਾਂ ਦੇ ਵਿੱਚ Punjab ਦੇ ਵਿੱਚ ਸਿਰਫ ਜਿੰਨੀ ਸੀਟਰ ਬੱਸ ਹੋਏਗੀ ਉਨੀਆਂ ਹੀ ਸਵਾਰੀਆਂ ਬੈਠਣਗੀਆਂ। ਤਾਂ ਇੱਕ ਪਾਸੇ ਸਵਾਲ ਖੜਾ ਹੁੰਦਾ ਹੈ ਕਿ Punjab ਦੇ ਵਿੱਚ ਮਹਿਲਾਵਾਂ ਦਾ ਬੱਸ ਸਫ਼ਰ FREE ਹੈ, ਜੇਕਰ ਬੱਸ ਦੇ ਵਿੱਚ 52 ਮਹਿਲਾਵਾਂ ਜਾਂ 40 ਤੋਂ ਵੱਧ ਮਹਿਲਾਵਾਂ ਬੈਠਣਗੀਆਂ ਤਾਂ ਕਮਾਈ ਕਿੱਥੋਂ ਹੋਏਗੀ? ਜਿਸ ਨੂੰ ਲੈ ਕੇ ਹੁਣ ਇਹ ਨਵਾਂ ਵਿਰੋਧ ਦਾ ਤਰੀਕਾ ਜੋ ਹੈ ਬੱਸ ਡਰਾਈਵਰਾਂ ਦੇ ਵੱਲੋਂ ਕੱਢਿਆ ਗਿਆ। ਅੱਜ ਤੋਂ ਇਹ ਲਾਗੂ ਹੋਣ ਜਾ ਰਿਹਾ। 23 ਜਨਵਰੀ ਦੀ ਤਰੀਕ ਦਿੱਤੀ ਗਈ ਸੀ, ਅਲਟੀਮੇਟਮ ਦਿੱਤਾ ਗਿਆ ਸੀ ਕਿ 23 ਜਨਵਰੀ ਨੂੰ ਅਜਿਹਾ ਫੈਸਲਾ ਜੋ ਲਿਆ ਗਿਆ ਸੀ ਉਹ ਲਾਗੂ ਹੋਏਗਾ। ਤਾਂ ਅੱਜ ਤੋਂ Punjab ਦੇ ਵਿੱਚ ਜਿੰਨੀ ਸੀਟਰ ਬੱਸ ਹੋਏਗੀ ਸਿਰਫ ਓਨੀਆਂ ਹੀ ਸਵਾਰੀਆਂ ਬੱਸ ਦੇ ਵਿੱਚ ਸਫ਼ਰ ਕਰ ਸਕਣਗੀਆਂ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ Punjab Roadways Punbus PRTC conductor worker union Punjab.
ਜੀ, ਅੱਜ ਜਿਹੜਾ ਰੂਲ ਬਣਾਇਆ ਗਿਆ, ਇਸ ਰੂਲ ਨੂੰ ਲੈ ਕੇ ਕਹਿਣਾ ਕੀ ਚਾਹੁੰਦੇ ਹੋ? ਇਹ ਕਾਨੂੰਨ ਦੀ ਪਾਲਣਾ ਵਾ ਜਾਂ ਫਿਰ ਵਿਰੋਧ ਹੈ?
ਦੋਨੋਂ ਚੀਜ਼ਾਂ ਹੀ ਆ ਜੀ।
ਕੀ?
ਕਾਨੂੰਨ ਦੀ ਪਾਲਣਾ ਹੈ, ਕਿਉਂਕਿ ਹਿੱਟ ਐਂਡ ਰਨ ਕਾਨੂੰਨ ਲਿਆਂਦਾ ਗਿਆ ਹੈ। ਜੇਕਰ ਬੱਸਾਂ 'ਚ ਓਵਰਲੋਡਿੰਗ ਸਵਾਰੀ ਬੈਠੇਗੀ ਤਾਂ ਨਾਰਮਲ ਹੈ ਕਿ ਐਕਸੀਡੈਂਟ ਦੇ ਕਾਰਨ ਵਧਣਗੇ। ਸੋ ਅਸੀਂ ਆਪਣੇ ਡਰਾਈਵਰਾਂ ਨੂੰ ਵੀ ਬਚਾਉਣਾ ਚਾਹੁੰਦੇ ਹਾਂ, ਪਲੱਸ ਕੰਡਕਟਰਾਂ ਦੀ ਜੇਕਰ ਓਵਰਲੋਡਿੰਗ ਸਵਾਰੀ ਹੁੰਦੀ ਹੈ ਤਾਂ ਕੰਡਕਟਰ ਦੀ ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਸਵਾਰੀ ਦੀ ਟਿਕਟ ਰਹਿ ਜਾਂਦੀ ਆ, ਤਾਂ ਉਹਦੀ ਟਿਕਟ ਦੀ ਨਜਾਇਜ਼ ਰਿਪੋਰਟ ਕਰ ਦਿੱਤੀ ਜਾਂਦੀ ਕਿ ਕੰਡਕਟਰ ਨੇ ਚੋਰੀ ਕਰਨੀ ਸੀ ਤਾਂ ਟਿਕਟ ਨਹੀਂ ਕਟਾਈ। ਸੋ ਇਹ ਦੋਨਾਂ ਚੀਜ਼ਾਂ ਦੇ ਕਾਰਨ ਅਸੀਂ 52 ਸਵਾਰੀਆਂ ਦਾ ਜਿਹੜਾ ਟਾਰਗੇਟ ਹੈ ਉਹ ਲੈ ਕੇ ਚੱਲ ਰਹੇ ਹਾਂ ਕਿ ਜਿਹੜੀ ਸੀਟ ਬੱਸ 52 ਸੀਟਰ ਪਾਸ ਹੈ 52, ਜਿਹੜੀ 50 ਸੀਟਰ ਪਾਸ ਹੈ 50, ਜਿਹੜੀ 28 ਸੀਟਰ ਪਾਸ ਆ 28 ਸਵਾਰੀਆਂ ਬੈਠਣਗੀਆਂ, ਕਿਉਂਕਿ ਕਾਨੂੰਨ ਦੇ ਮੁਤਾਬਕ ਜਿੰਨੇ ਸੀਟਰ ਬੱਸ ਕੋਈ ਪਾਸ ਹੈ ਜਾਂ ਟਰੱਕ ਕੋਈ ਪਾਸ ਆ, ਓਨੇ ਸੀਟਰ ਸਵਾਰੀ ਬਿਠਾ ਸਕਦੀ ਤੇ ਓਨਾ ਹੀ ਲੋਡ ਲਿਜਾ ਸਕਦਾ ਟਰੱਕ। ਸੋ ਇਹ ਕਾਨੂੰਨ ਦੀ ਪਾਲਣਾ। ਦੂਜੇ ਪਾਸੇ ਵਿਰੋਧ ਇਸ ਕਰਕੇ ਆ ਕਿ ਸਾਡੇ ਮਹਿਕਮੇ ਦੇ ਆਲਾ ਅਧਿਕਾਰੀ ਨੇ ਜਿਹੜੇ, ਉਹ ਹਮੇਸ਼ਾ ਹੀ ਪ੍ਰੈਸ਼ਰ ਪਾਉਂਦੇ ਨੇ ਕਿ ਤੁਸੀਂ ਓਵਰਲੋਡ ਬੱਸਾਂ ਕਰਕੇ ਵੱਧ ਕਮਾਈ ਕਰੋ, ਵੱਧ ਪੈਸੇ ਵੱਟੋ, ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਅਦਾਰਿਆਂ ਨੂੰ ਪ੍ਰੋਫਿਟ 'ਚ ਲਿਆਉਣ ਲਈ ਤੇ ਅਸੀਂ ਵੱਧ ਕਮਾਈ ਕਰੀਏ, ਵੱਧ ਸਵਾਰੀਆਂ ਬਿਠਾਈਏ। ਜਿੱਥੇ 50 ਸੀਟਰ ਸਵਾਰੀ, ਅਸੀਂ 135 35 ਸਵਾਰੀਆਂ ਉਹਨਾਂ ਬੱਸਾਂ 'ਚ ਬਿਠਾਈਆਂ ਹੋਈਆਂ, ਬਿਠਾ ਕੇ ਸਫ਼ਰ ਕਰਾ ਰਹੇ ਹਾਂ। ਪਰੰਤੂ ਨਾਮ ਇਹ ਹੈ ਕਿ ਨਾ ਤਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾ ਰਿਹਾ, ਨਾ ਕੋਈ ਨਵੀਆਂ ਬੱਸਾਂ ਪਾਈਆਂ ਜਾ ਰਹੀਆਂ ਤੇ ਨਾ ਹੀ ਕਿਸੇ ਤਰੀਕੇ ਨਾਲ ਕੱਢੇ ਗਏ ਮੁਲਾਜ਼ਮਾਂ ਨੂੰ ਬਹਾਲ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਨਾ ਘੱਟ ਤਨਖਾਹ ਵਾਲੇ ਮੁਲਾਜ਼ਮਾਂ ਤੇ ਬਰਾਬਰ ਕੰਮ ਬਰਾਬਰ ਤਨਖਾਹ ਦਾ ਰੂਲ ਲਾਗੂ ਕੀਤਾ ਜਾ ਰਿਹਾ। ਸੋ ਇਸ ਕਾਰਨ ਸਾਡਾ ਸਾਡੇ ਮਹਿਕਮੇ ਦੇ ਪ੍ਰਤੀ ਜਿਹੜਾ ਵਾ, ਜਾਂ ਕਹਿ ਸਕਦੇ ਹਾਂ ਟਰਾਂਸਪੋਰਟ ਦੇ ਪ੍ਰਤੀ ਜਿਹੜਾ ਵਾ, ਉਹ ਸਾਡਾ ਵਿਰੋਧ ਆ ਤੇ ਨਾਲ ਦੀ ਨਾਲ ਜਿਹੜੇ ਕਾਨੂੰਨ ਨੇ ਸਰਕਾਰ ਦੇ ਬਣਾਏ ਹੋਏ, ਉਹਨਾਂ ਦੀ ਪਾਲਣਾ ਕਰਕੇ ਅਸੀਂ ਵਿਰੋਧ ਜਤਾ ਰਹੇ ਹਾਂ ਕਿ ਅਸੀਂ ਪਾਲਣਾ ਕਰਕੇ ਚੱਲਾਂਗੇ, ਜਿਹਦੇ ਨਾਲ ਮਹਿਕਮਾ ਮੁਨਾਫੇ 'ਚ ਨਹੀਂ ਆ ਸਕਦਾ, ਕਿਉਂਕਿ ਮਹਿਕਮਾ ਹਮੇਸ਼ਾ ਪਾਲਣਾ ਕਰਨ ਦੀ ਗੱਲ ਕਰਦਾ ਕਿ ਕਾਨੂੰਨ ਦੀ ਪਾਲਣਾ ਕੀਤੀ ਜਾਵੇ ਤਾਂ ਤੁਸੀਂ ਪੱਕੇ ਨਹੀਂ ਹੋ ਸਕਦੇ, ਕਾਨੂੰਨ 'ਚ ਹੈ ਨਹੀਂ। ਅਸੀਂ ਵੀ ਵਿਖਾਉਣੇ ਕਿ ਵੀ ਇਹ ਕਾਨੂੰਨ 'ਚ ਹੈ ਨਹੀਂ, 52 ਸਵਾਰੀਆਂ ਤੋਂ ਵੱਧ ਸਵਾਰੀਆਂ ਬਿਠਾਉਣਾ ਕਾਨੂੰਨ 'ਚ ਹੈ ਨਹੀਂ, ਪਰ ਅਸੀਂ ਕਾਨੂੰਨ ਨੂੰ ਸਿੱਕੇ ਟੰਗਣ ਵਾਲੀ ਗੱਲ ਆ ਕਿ ਸਿੱਕੇ ਟੰਗ ਕੇ ਅਸੀਂ ਆਪਣੇ ਉੱਪਰ ਜੋਖਮ ਲੈ ਕੇ ਆਪਣੇ ਡਰਾਈਵਰ ਤੇ ਕੰਡਕਟਰ ਤੇ ਅਸੀਂ ਮਹਿਕਮੇ ਪ੍ਰਤੀ ਜਾਂ ਸਰਕਾਰ ਪ੍ਰਤੀ ਵੱਧ ਸਵਾਰੀਆਂ ਬਿਠਾ ਕੇ ਕਮਾਈ ਕਰਕੇ ਦਿੰਦੇ ਹਾਂ। ਪਰ ਜਦੋਂ ਪੱਕੇ ਕਰਨਾ ਹੁੰਦਾ ਉਦੋਂ ਕਾਨੂੰਨ ਹੈ ਨਹੀਂ, ਜਦੋਂ ਕਿਸੇ ਮੁਲਾਜ਼ਮ ਨੂੰ ਬਹਾਲ ਕਰਨਾ ਹੁੰਦਾ ਉਦੋਂ ਕਾਨੂੰਨ ਹੈ ਨਹੀਂ, ਜਦੋਂ ਕਿਸੇ ਮੁਲਾਜ਼ਮ ਨੂੰ ਸੁਪਰੀਮ ਕੋਰਟ ਦਾ ਫੈਸਲਾ ਕਰਕੇ ਲਾਗੂ ਤਨਖਾਹ ਵਧਾਉਣੀ ਹੁੰਦੀ ਆ ਉਦੋਂ ਕਾਨੂੰਨ 'ਚ ਹੈ ਨਹੀਂ, ਤੇ ਇਹ ਵੀ ਕਾਨੂੰਨ 'ਚ ਹੈ ਨਹੀਂ। ਉਹ ਅਸੀਂ ਕਾਨੂੰਨ ਜਿਹੜਾ ਵਾ ਉਹ ਸਰਕਾਰ ਦੇ ਸਾਹਮਣੇ ਲਿਆਉਣ ਵਾਸਤੇ ਕੁਝ ਕਰ ਰਹੇ ਹਾਂ। ਸੋ ਸਾਡਾ ਵਿਰੋਧ ਵੀ ਆ ਤੇ ਕਾਨੂੰਨ ਦੀ ਪਾਲਣਾ ਵੀ ਆ ਜੀ।
ਸਰ, ਆਹ ਕਾਨੂੰਨ ਦੀ ਪਾਲਣਾ ਜਾਂ ਫਿਰ ਵਿਰੋਧ?
ਦੋਨੇ ਚੀਜ਼ਾਂ ਹੀ ਆ, ਕਾਨੂੰਨ ਦੀ ਪਾਲਣਾ ਵੀ ਆ, ਵਿਰੋਧ ਵੀ ਆ, ਕਿਉਂਕਿ ਸਰਕਾਰ ਵੱਲੋਂ ਹਮੇਸ਼ਾ ਕਾਨੂੰਨ ਬਣਾਇਆ ਜਾਂਦਾ ਵਾ। ਜਦੋਂ ਬੱਸ ਪਾਸਿੰਗ ਹੁੰਦੀ ਆ, ਨਵੀਂ ਬੱਸ, ਉਹਦੀ ਪਾਸਿੰਗ ਹੁੰਦੀ ਆ ਕਿ ਉਹਦੇ 'ਚ ਜਿੰਨੀਆਂ ਸੀਟਾਂ ਉਹਨਾਂ ਮੁਤਾਬਕ ਸਵਾਰੀਆਂ ਬੈਠਣੀਆਂ। ਦੂਜੇ ਪਾਸੇ ਕੰਡਕਟਰ ਤੇ ਵੀ ਸਾਡੇ ਤੇ ਕੰਡੀਸ਼ਨਾਂ ਲਾਈ ਜਾਂਦੀਆਂ ਵੀ ਜੇ ਕੋਈ ਸਵਾਰੀ ਰਹਿ ਗਈ ਆ ਤੇ ਉਹਦੀ ਯਾਨੀ ਕਿ ਰਿਪੋਰਟ ਕੀਤੀ ਜਾਊਗੀ। ਉਹ ਸਾਰੀਆਂ ਪਾਸਿੰਗ ਦੇ ਹਿਸਾਬ ਨਾਲ ਹੁੰਦੀਆਂ, ਪਰ ਜਦੋਂ ਓਵਰਲੋਡ ਬੱਸ ਹੁੰਦੀ ਆ, ਉਹਦੇ 'ਚ ਕੰਡਕਟਰ ਦੀ ਰਿਪੋਰਟ ਹੋ ਜਾਂਦੀ, ਨੌਕਰੀ ਤੋਂ ਕੱਢਿਆ ਜਾਂਦਾ।
ਬੱਸਾਂ ਦੀ ਹਾਲਤ।
ਕੋਈ ਐਕਸੀਡੈਂਟ ਹਾਦਸਾ ਹੋ ਜਾਂਦਾ ਤੇ ਡਰਾਈਵਰ ਤੇ ਥੋਪਿਆ ਜਾਂਦਾ ਵੀ ਆਹ ਗੱਲ ਆ। ਕਿਉਂਕਿ ਨਾਲ ਦੀ ਨਾਲ ਹੀ ਜੇ ਗੱਲ ਕਰੀਏ ਤੇ ਬੱਸਾਂ ਜਿਹੜੀਆਂ ਸਰਕਾਰੀ ਆ, ਉਹਨਾਂ ਦੇ ਜਿਹੜਾ ਪ੍ਰੋਪਰ ਜਿਹੜਾ ਸਪੇਅਰ ਪਾਰਟ ਆ, ਜਿਵੇਂ ਟਾਇਰ ਜਾਂ ਹੋਰ ਸਪੇਅਰ ਪਾਰਟ ਜਿਹੜਾ ਮੇਨਟੇਨੈਂਸ ਆ, ਉਹ ਪ੍ਰੋਪਰ ਨਹੀਂ ਹੋ ਰਿਹਾ। ਸੋ ਕਿਤੇ ਨਾ ਕਿਤੇ ਜੇਕਰ ਅਸੀਂ ਉਹ ਰੂਟ ਤੇ ਲੈ ਕੇ ਬੱਸ ਨਿਕਲਦੇ ਆ, ਓਵਰਲੋਡ ਬੱਸ ਕਰ ਲੈਂਦੇ ਆ, ਜਿਹੜੇ ਸਾਡੇ ਮੁਸਾਫਰ ਯਾਤਰੀ ਭੈਣ ਭਰਾ ਸਾਡੇ ਸਫ਼ਰ ਕਰਦੇ ਆ, ਉਹਨਾਂ ਨੂੰ ਵੀ ਮੁਸ਼ਕਲਾਂ ਆਉਂਦੀਆਂ। ਅਸੀਂ ਉਹਨਾਂ ਦੀਆਂ ਸਰਵਿਸ ਨੂੰ ਮੁੱਖ ਹਿੱਤ 'ਚ ਰੱਖਦੇ ਹੋਏ ਇਹ ਫੈਸਲਾ ਲਿਆ ਵਾ। ਵਿਰੋਧ ਵੀ ਆ ਤੇ ਕਾਨੂੰਨ ਦੀ ਪਾਲਣਾ।
ਜੇ ਅਗਰ ਇੱਕ ਰਸਤੇ ਦੇ ਵਿੱਚ ਤੁਹਾਨੂੰ ਇੱਕ ਪਰਿਵਾਰ ਦੇ ਚਾਰ ਲੋਕ ਮਿਲ ਜਾਂਦੇ ਨੇ ਤੇ ਤੁਹਾਡੇ ਕੋਲ ਸੀਟਾਂ ਦੋ ਹੋਣਗੀਆਂ, ਤਾਂ ਉਸ ਵੇਲੇ ਕੀ ਕਰੋਗੇ?
ਬਿਲਕੁਲ, ਉਹ ਸਾਡੇ ਪਰਿਵਾਰਾਂ ਵਰਗੇ ਪਰਿਵਾਰ ਆ, ਅਸੀਂ ਉਹਦੀ ਐਡਜਸਟਮੈਂਟ ਕਰਾਂਗੇ। ਸਾਡਾ ਉਹਨਾਂ ਨਾਲ ਵਿਰੋਧ ਨਹੀਂਗਾ। ਜੇਕਰ ਕਿਤੇ ਚਾਰ ਪਰਿਵਾਰ ਮਿਲ ਜਾਂਦੇ ਆ ਤੇ ਉਹਨਾਂ ਨੂੰ ਅਸੀਂ ਬੱਸ ਦੇ ਵਿੱਚ ਚੜਾਵਾਂਗੇ। ਜੇ ਕੋਈ ਥੋੜ੍ਹੀ ਦੂਰ ਤੱਕ ਉਹਨਾਂ ਨੂੰ ਖੜ੍ਹ ਕੇ ਵੀ ਜਾਣਾ ਪਊਗਾ ਤੇ ਸੈਟਿੰਗ ਕਰਾਂਗੇ। ਇਹੋ ਜਿਹੀ ਕੋਈ ਗੱਲ ਨਹੀਂ ਗੀ, ਕੋਈ ਉਹਨਾਂ ਨਾਲ ਸਾਡਾ ਕੋਈ ਵਿਰੋਧ ਨਹੀਂ।
ਸਰ, ਇੱਕ ਰੂਟ ਦੇ ਉੱਤੇ ਟਾਈਮ ਟੇਬਲ ਬੰਨਿਆ ਹੁੰਦਾ ਬੱਸਾਂ ਦਾ, ਚਾਹੇ ਉਹ ਸਰਕਾਰੀ ਹੋਵੇ ਚਾਹੇ ਪ੍ਰਾਈਵੇਟ ਹੋਣ। ਜੇ ਸਵਾਰੀਆਂ ਨਹੀਂ ਭਰਦੀਆਂ ਤਾਂ ਬੱਸ ਨਹੀਂ ਤੁਰੂਗੀ।
ਨਹੀਂ, ਸਵਾਰੀ ਟਾਈਮ ਟੇਬਲ ਤੇ ਆਪਣੇ ਬੱਸ ਚੱਲੂਗੀ, ਕਿਉਂਕਿ ਇਹ
ਕਿਹਾ ਗਿਆ ਕਿ ਸਵਾਰੀਆਂ 52 ਪੂਰੀਆਂ ਹੋਣੀਆਂ ਚਾਹੀਦੀਆਂ।
ਨਹੀਂ, ਇਹ ਸਰਕਾਰ ਦਾ ਜਨਤਕ ਅਦਾਰਾ, ਇਹ ਨੋ ਪ੍ਰੋਫਿਟ ਨੋ ਲੋਸ ਤੇ ਚੱਲਦਾ ਵਾ, ਇਹ ਲੋਕਾਂ ਦੀ ਸਹੂਲਤ ਵਾਸਤੇ ਚੱਲਦਾ। ਪ੍ਰਾਈਵੇਟ ਬੱਸ ਮਿਸ ਹੋ ਸਕਦੀ ਜਾਂ ਲੇਟ ਹੋ ਸਕਦੀ ਆ, ਪਰ ਅਸੀਂ ਟਾਈਮ ਟੇਬਲ ਮੁਤਾਬਕ ਚੱਲਾਂਗੇ, ਚਾਹੇ ਉਹਦੇ 'ਚ ਘੱਟ ਸਵਾਰੀਆਂ ਹੋਣ ਚਾਹੇ ਵੱਧ।